ਮੈਂ ਇੱਕ ਹੋਰ ਇਤਿਹਾਸ ਤੁਹਾਡੇ ਨਾਲ ਜ਼ਰੂਰ ਸਾਂਝਾ ਕਰਕੇ ਜਾਣਾ, ਕਿਉਂਕਿ ਇਹ ਇਤਿਹਾਸ ਸ਼ਾਇਦ ਤੁਹਾਡੇ ਤੱਕ ਨਾ ਕੋਈ ਹੋਰ ਪਹੁੰਚਾਵੇ। ਲੱਗਦਾ ਜੇ ਕਿ ਸ਼ਾਇਦ ਸਾਡਾ ਜਦੋਂ ਗੁਰੂ ਸਾਹਿਬ ਤੱਕ ਗੱਲ ਕੀਤੀ ਜਾਂਦੀ ਜੇ, ਜਾਂ ਮਹਾਰਾਜਾ ਰਣਜੀਤ ਸਿੰਘ ਨਾਲ ਜਾਂ ਫਿਰ ਹਰੀ ਸਿੰਘ ਨਲੂਆ ਦੇ, ਉਦੋਂ ਤੱਕ ਸੋਚਦੇ ਹਾਂ ਅਸੀਂ ਕਿ ਇਤਿਹਾਸ ਸ਼ਾਇਦ ਸਾਡੇ ਜਾਂਬਾਜ਼ਾਂ ਦਾ ਉੱਥੇ ਹੀ ਖਤਮ ਸੀ। ਮੈਂ ਗੱਲ ਕਰਨਾ ਚਾਹੁੰਦੀ ਹਾਂ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਦੀ। ਕਾਰਨ ਇਹ ਕਿ ਉਹ ਇਤਿਹਾਸ ਸਾਡੇ ਅੰਦਰ ਅੱਜ ਵੀ ਯੋਧੇ ਨੇ।
ਮਾਈਕ ਉੱਥੇ ਡਾਈਸ ਤੇ ਰੱਖ ਦੇ।
ਜਿਸ ਲੈਫਟੀਨੈਂਟ ਜਨਰਲ ਬਿਕਰਮ ਸਿੰਘ ਦੀ ਗੱਲ ਕਰਨ ਲੱਗੀ ਹਾਂ, ਸੰਨ ਉੱਨੀ ਸੌ ਬਾਹਠ ਦੀ ਗੱਲ ਜੇ। ਇਹ ਯੋਧਾ ਡਰੈਗਨ ਕਿਲਰ ਵਜੋਂ ਜਾਣਿਆ ਜਾਂਦਾ ਜੇ। ਡਰੈਗਨ ਕਿਲਰ ਨੂੰ ਜਦੋਂ ਪੁੱਛਿਆ ਗਿਆ ਸੀ ਕਿ ਭਈ ਇਹ ਬਹਾਦਰੀ ਦਾ ਸਿਖਰ ਕਿੱਥੋਂ ਆਈ, ਬਹਾਦਰੀ ਦੀ ਸਿਖਰ ਤਾਂ ਕਿ ਉਹਨੂੰ ਅੱਜ ਤੱਕ ਚੀਨੀ ਯਾਦ ਰੱਖਦੇ ਨੇ। ਉਹਨਾਂ ਦੇ ਜੇ ਤੁਸੀਂ ਜੰਗਾਂ ਦੇ ਗੱਲ ਪੜ੍ਹੋਗੇ ਜਾ ਕੇ ਇਤਿਹਾਸ ਦੇ ਵਿੱਚ, ਇਹਨਾਂ ਦਾ ਨਾਮ ਆਉਂਦਾ ਜੇ, ਜਿੱਥੇ ਇਹਨਾਂ ਨੂੰ ਯਾਦ ਹੀ ਡਰੈਗਨ ਕਿਲਰ ਵਾਂਗ ਕੀਤਾ ਜਾਂਦਾ ਜੇ। ਲੱਦਾਖ ਵਿੱਚ ਜਾਓਗੇ ਨਾ, ਅੱਜ ਵੀ ਜਾਓ, ਉੱਥੇ ਬੋਧੀ ਇਹਨਾਂ ਦਾ ਖਾਸ ਤੌਰ ਤੇ ਨਾਮ ਲਿਖਿਆ ਹੋਇਆ ਯਾਦ ਕਰਦੇ ਨੇ। ਅੱਜ ਵੀ ਜੋ ਜਿਸ ਤਰ੍ਹਾਂ ਦੀ ਵੀ ਅਰਦਾਸ ਕਰਦੇ ਨੇ, ਇਹਨਾਂ ਨੂੰ ਯਾਦ ਨਾਲ ਰੱਖਿਆ ਜਾਂਦਾ। ਲਾਮਾ ਜਿਹੜੇ ਉੱਥੇ ਨੇ, ਉਹਨਾਂ ਨੇ ਆਪਣੇ ਗੋਂਪਿਆਂ ਦੇ ਵਿੱਚ ਵੀ, ਮੋਨੈਸਟਰੀਜ਼ ਦੇ ਵਿੱਚ ਇਹਨਾਂ ਦਾ ਨਾਮ ਲਿਖਿਆ ਹੋਇਆ। ਉੱਥੇ ਦੇ ਲੋਕ ਗੀਤਾਂ ਵਿੱਚ ਇਹਨਾਂ ਦਾ ਨਾਮ ਸ਼ਾਮਲ ਹੋਇਆ। ਜੰਮੂ ਵਿੱਚ ਜਾਓਗੇ, ਉੱਥੇ ਚੌਂਕ ਦਾ ਨਾਮ ਵੀ ਇਸੇ ਜਾਂਬਾਜ਼ ਯੋਧੇ ਦਾ ਲਿਖਿਆ ਮਿਲੇਗਾ। ਜਿਸ ਤਰੀਕੇ ਇਹਨਾਂ ਨੇ ਉਦੋਂ ਬਹਾਦਰੀ ਵਿਖਾਈ ਸੀ, ਪਤਾ ਜੇ ਕੀ ਜਵਾਬ ਦਿੱਤਾ ਸੀ ਜਦੋਂ ਪੁੱਛਿਆ ਸੀ ਕਿ ਇੰਨਾ ਦਮਦਾਰ ਬੰਦਾ ਅਸੀਂ ਵੇਖਿਆ ਨਹੀਂ ਕੋਈ, ਇਹ ਬਹਾਦਰੀ ਤੁਹਾਡੇ ਅੰਦਰ ਆਈ ਕਿਵੇਂ? ਉਹਨਾਂ ਦਾ ਜਵਾਬ ਇੱਕੋ ਸੀ, ਮੇਰੇ ਗੁਰੂ ਨੇ ਗੁਰੂ ਗੋਬਿੰਦ ਸਿੰਘ ਜੀ, ਜਿਨ੍ਹਾਂ ਨੇ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਜੋ ਇਤਿਹਾਸ ਸਿਰਜਿਆ ਸੀ, ਨੰਗੇ ਪੈਰੀ ਜਿਹੜੇ ਤੁਰੇ ਸਨ, ਉਹ ਪੀੜ ਮੇਰੇ ਅੰਦਰ ਜੇ, ਮੈਂ ਉਹ ਕਰਜ਼ਾ ਲਾਹੁਣਾ ਜੇ। ਜੇ ਤੁਰ ਗਿਆ ਤਾਂ ਉਹਨਾਂ ਦੇ ਸਾਹਮਣੇ ਖੜੇ ਹੋਣਾ ਤੇ ਜਵਾਬਦੇਹ ਹੋਵਾਂਗਾ ਉਹਨਾਂ ਨੂੰ ਕਿ ਮੈਂ ਕੀ ਕਰ ਸਕਿਆ ਸੀ। ਇਹ ਹੁੰਦੀ ਜੇ ਤਾਕਤ, ਜਿੱਥੇ ਸਾਡੇ ਯੋਧੇ ਅੱਜ ਦੇ ਦਿਨ ਵੀ ਇਹੋ ਕਮਾਲ ਕਰਦੇ ਪਏ ਨੇ। ਜਿੱਥੇ ਗੱਲ ਇੱਕ ਹੋਰ ਜ਼ਿਕਰ ਕਰਨਾ ਚਾਹਾਂਗੀ ਮਹਾਵੀਰ ਚੱਕਰ ਵਿਜੇਤਾ ਬ੍ਰਿਗੇਡੀਅਰ ਸੰਤ ਸਿੰਘ ਦੀ।
ਇਸ ਕਾਰਨ ਇਹ ਜ਼ਿਕਰ ਕਰ ਰਹੀ ਹਾਂ ਕਿ ਅਸੀਂ ਤਾਂ ਆਪਣੇ ਇਤਿਹਾਸਕ ਤੱਥ ਆਪਣੀਆਂ ਬੀਬੀਆਂ ਹੀ ਨਹੀਂ ਸਾਂਭੀਆਂ, ਤਾਂ ਫਿਰ ਇਹ ਯੋਧੇ ਅੱਗੋਂ ਕਿਹਨੇ ਯਾਦ ਰੱਖਣੇ ਨੇ? ਇਹ ਤਾਂ ਇੱਥੇ ਸਰਕਾਰਾਂ ਨੇ ਹੀ ਰੋਲ ਛੱਡਣੇ ਨੇ। ਤੇ ਜੇ ਅਸੀਂ ਨਾ ਯਾਦ ਰੱਖੇ, ਮਾਵਾਂ ਨੇ ਇਹ ਇਤਿਹਾਸ ਅੱਗੇ ਨਾ ਤੋਰਿਆ, ਜਾਂ ਸਾਡੇ ਵੀਰਾਂ ਨੇ ਆਪਣੇ ਗੱਭਰੂਆਂ ਨੂੰ ਅੱਗੋਂ ਇਸੇ ਕਹਾਣੀਆਂ ਦੇ ਨਾਲ ਜੋ ਅਸਲ ਘਟਨਾਵਾਂ ਨੇ, ਬਹਾਦਰੀ ਦੇ ਸਿਖਰ ਜੇ ਨਾ ਅੱਗੋਂ ਤੋਰੇ, ਸੱਚ ਜਾਣਿਓ ਸੌਖੇ ਸ਼ਿਕਾਰ ਬਣਨ ਲਈ ਅਸੀਂ ਆਪਣੇ ਬੱਚੇ ਤਿਆਰ ਕਰ ਰਹੇ ਹਾਂ ਜਿਹੜੇ ਹਨੇਰੇ ਨੂੰ ਵੇਖ ਕੇ ਵੀ ਤ੍ਰਹਿੰਦੇ ਨੇ। ਇਹ ਨਹੀਂ ਕਿ ਜੋ ਠੰਡੀ ਯੱਖ ਥਾਂ ਦੇ ਉੱਤੇ ਵੀ ਖੜੇ ਇਹ ਕਹਿ ਸਕਣ ਕੋਈ ਪਰਵਾਹ ਨਹੀਂ, ਅਸੀਂ ਤਾਂ ਪੁੱਤਰ ਜਾਂ ਧੀਆਂ ਉਸ ਗੁਰੂ ਗੋਬਿੰਦ ਸਿੰਘ ਦੇ, ਇਹ ਆਵਾਜ਼ ਸਾਡੇ ਵਿੱਚੋਂ ਨਿਕਲਦੀ ਨਹੀਂ। ਇਹ ਫੌਜ ਦੇ ਜਿੰਨੇ ਵੀ ਅੱਜ ਤੱਕ ਦੇ ਚਮਕਦੇ ਸਿਤਾਰੇ ਨੇ, ਉਹਨਾਂ ਵਿੱਚੋਂ ਸਿਖਰਲਾ ਨਾਂ ਬ੍ਰਿਗੇਡੀਅਰ ਸੰਤ ਸਿੰਘ ਦਾ ਹੀ ਲਿਆ ਜਾਂਦਾ। ਜੇ ਅਸੀਂ ਸਹੀ ਮਾਇਨਿਆਂ ਵਿੱਚ ਅੱਜ ਦੇ ਦਿਨ ਸਵਾ ਲੱਖ ਨਾਲ ਇੱਕ ਲੜ ਜਾਣ ਵਾਲਾ ਵਿਖਾਉਣਾ ਹੋਏ, ਤਾਂ ਇਹਨਾਂ ਦੇ ਬਾਰੇ ਫੌਜ ਵਿੱਚ ਇਹੋ ਲਫ਼ਜ਼ ਵਰਤੇ ਜਾਂਦੇ ਨੇ ਕਿ ਸਵਾ ਲੱਖ ਨਾਲ ਇਹ ਇੱਕੋ ਲੜਨ ਵਾਲਾ ਜਾਂਬਾਜ਼ ਮਹਾਵੀਰ ਚੱਕਰ ਵਿਜੇਤਾ ਸੀ, ਜਿਸ ਨੇ ਦੋ ਦੋ ਜੰਗਾਂ ਦੇ ਵਿੱਚ ਸਰਵ ਉੱਚ ਸਨਮਾਨ ਪ੍ਰਾਪਤ ਕੀਤੇ, ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੀ ਜੰਗ ਵਿੱਚ। ਜੇ ਅੱਜ ਪਾਕਿਸਤਾਨ ਨੂੰ ਖਦੇੜ ਕੇ ਮੈਮਨ ਸਿੰਘ ਤੇ ਮਾਧੋਪੁਰ ਅੱਜ ਹਿੰਦੁਸਤਾਨ ਦਾ ਹਿੱਸਾ ਹੈ, ਤਾਂ ਸਿਰਫ ਇਸੇ ਯੋਧੇ ਸਦਕਾ ਜੇ। ਇਹ ਮੰਨੇ ਸਨ ਕਿ ਜਿਸ ਢੰਗ ਨਾਲ ਗੋਲੀਆਂ ਦੀ ਬੌਛਾਰ ਨਾਲ ਵਿੰਨ੍ਹ ਦਿੱਤਾ ਗਿਆ, ਫਿਰ ਵੀ ਕਦਮ ਨਹੀਂ ਲੜਖੜਾਏ। ਤਾਂ ਪਤਾ ਜੇ ਕੀ ਜਵਾਬ ਸੀ? ਮੇਰਾ ਅਜੀਤ ਸਿੰਘ ਇੱਕ ਸੌ ਸੈਂਤੀ ਵਾਰ ਵਿੰਨ੍ਹਿਆ ਗਿਆ ਸੀ, ਫਿਰ ਵੀ ਡਟਿਆ ਖੜਾ ਸੀ, ਮੈਂ ਕਿਵੇਂ ਥਿੜਕ ਸਕਦਾ? ਮੈਨੂੰ ਤੇ ਪੁੱਤਰ ਹੋਣ ਦਾ ਸਨਮਾਨ ਪ੍ਰਾਪਤ ਹੋਇਆ, ਮੈਂ ਉਹਨਾਂ ਹਜ਼ਾਰਾਂ ਪੁੱਤਰਾਂ ਚੋਂ ਇੱਕ ਸਾਂ, ਮੈਂ ਕਿਵੇਂ ਥਿੜਕ ਸਕਦਾ ਸਾਂ? ਇਹ ਹੁੰਦਾ ਜੇ ਜੋ ਅਸਲ ਮਾਇਨਿਆਂ ਵਿੱਚ ਇਤਿਹਾਸ ਨਾਲ ਜੁੜੇ ਹੋਣਗੇ, ਉਹਨਾਂ ਦੇ ਅੰਦਰ ਕਦੇ ਕਮਜ਼ੋਰੀ ਆ ਨਹੀਂ ਸਕਦੀ। ਔਖੇ ਤੋਂ ਔਖੇ ਸਮੇਂ ਨਾਲ ਜਰ ਜਾਣ, ਜਰ ਉੱਥੋਂ ਜਦੋਂ ਉਹ ਲੜਦੇ ਨੇ ਨਾ, ਉਹਨੂੰ ਜਰ ਜਾਣ ਦੀ ਹਿੰਮਤ ਸਾਡੇ ਅੰਦਰੋਂ ਆਉਂਦੀ ਜੇ।